ਕਿਸਾਨਾਂ ਦੇ ਲਈ ਆ ਗਈ ਸਭ ਤੋਂ ਵੱਡੀ ਖੁਸ਼ੀ ਦੀ ਖਬਰ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਦੇ ਲਈ ਸੁਣਾਈ ਅਜੇਹੀ ਖੁਸ਼ੀ ਦੀ ਖਬਰ ਕਈ ਕਿਸਾਨ ਤਾਂ ਮਰਨ ਲੱਗੇ ਪੁੱਠੀਆਂ ਛਾਲਾਂ ਪਰ ਕਈ ਕਿਸਾਨ ਹਾਲੇ ਵੀ ਖੁਸ਼ ਨਹੀਂ ਆ ਦਰਅਸਲ ਐਮਐਸਪੀ ਦਾ ਵਾਅਦਾ ਕਰ ਦਿੱਤਾ ਜੋ ਐਮਐਸਪੀ ਸੋਨੀ ਦੀਆਂ ਫਸਲਾਂ ਦੇ ਉੱਤੇ ਦਿੱਤੀ ਜਾ ਰਹੀ ਸੀ ਉਸ ਦੇ ਵਿੱਚ ਵਾਅਦਾ ਕਰ ਦਿੱਤਾ ਤਾਂ ਸੁਣ ਕੇ ਕਿਸਾਨ ਤਾਂ ਬਹੁਤ ਜ਼ਿਆਦਾ ਖੁਸ਼ ਹੋਏ ਪਰ ਕਿਸਾਨ ਆਗੂ ਖੁਸ਼ ਨਜ਼ਰ ਨਹੀਂ ਆ ਰਹੇ ਕਿਸਾਨ ਆਗੂ ਸਤਨਾਮ ਸਿੰਘ ਪੰਨੂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਇੱਕ ਵਾਰ ਫਿਰ ਇਹ ਐਲਾਨ ਕਰਕੇ ਕਿਸਾਨਾਂ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਿਆ ਆਖਰ ਇੱਕ ਪਾਸੇ ਤਾਂ ਖੁਸ਼ੀ ਦੀ ਖਬਰ ਹੈ ਪਰ ਦੂਜੇ ਪਾਸੇ ਕਿਸਾਨ ਆਗੂ ਸਤਨਾਮ ਪੰਨੂ ਕਿਉਂ ਕਹਿ ਰਹੇ ਨੇ ਕਿ ਕਿਸਾਨਾਂ ਦੇ ਜ਼ਖਮਾਂ ਦੇ ਉੱਤੇ ਨਮਕ ਛਿੜਕਿਆ ਕਿਹੜੀ ਗੱਲ ਨੂੰ ਲੈ ਕੇ ਇਹਨੇ ਜਿਆਦਾ ਗੁੱਸੇ ਦੇ ਵਿੱਚ ਨੇ ਕੀ ਕੇਂਦਰ ਸਰਕਾਰ ਨੇ ਵਾਅਦਾ ਕਰਕੇ ਕਿਸਾਨਾਂ ਦੇ ਨਾਲ ਧੋਖਾ ਕੀਤਾ ਕੀ ਐਮਐਸਪੀ ਦੇ ਉੱਤੇ ਜੋ ਵਾਅਦਾ ਲਗਾ ਕੀਤਾ ਗਿਆ ਉਹ ਵਾਅਦਾ ਕਾਫੀ ਨਹੀਂ ਹੈ ਮੈਂ ਸਤਨਾਮ ਸਿੰਘ ਪੰਨੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਆਗੂ ਅੱਜ ਕੇਂਦਰ ਸਰਕਾਰ ਵੱਲੋਂ ਇੱਕ ਰਸਮ ਪੂਰੀ ਕਰਦੇ ਆ ਜੋ ਹਰ ਸ਼ਮਾਈ ਕੀਤੀ ਜਾਂਦੀ ਹੈ ਸਾੜੀ ਸੌਣੀ ਫਸਲਾਂ ਦੇ ਵਿੱਚ ਫੇਰ ਇੱਕ ਰਾਂ ਦੇਸ਼ ਦੇ ਪੰਜਾਬ ਦੇ ਕਿਸਾਨਾਂ ਤੇ ਜ਼ਖਮਾਂ ਦੇ ਉੱਤੇ ਲੂਣ ਭੁੱਕਿਆ ਵਾ ਆਂਦੇ ਆ ਜੋ ਲਾਨ ਹੋਇਆ ਅਸ਼ਨਵੀ ਵੈਸ਼ਨਵ ਜੋ ਖੇਤੀਬਾੜੀ ਮੰਤਰੀ ਆ ਰਾਜ ਖੇਤੀਬਾੜੀ ਮੰਤਰੀ ਉਹਨਾਂ ਵੱਲੋਂ ਲਾਨ ਕੀਤਾ ਗਿਆ ਵਾ ਕਿ ਜਿਹੜੀਆਂ ਸੌਣੀ ਦੀਆਂ ਫਸਲਾਂ ਵਾਂ ਉਹਨਾਂ ਦੀ ਐਮਐਸਪੀ ਜਾਂਦੇ ਵਾਦਾ ਕਰਤਾ ਉਹੜਾ ਐਮਐਸਪੀ ਚ ਵਾਦਾ ਕੀਤਾ ਉਹਦਾ ਤਰਕ ਕੀ ਹੈ ਜਿਸ ਤਰ੍ਹਾਂ ਇਹ ਪਿਛਲੇ ਲੰਮੇ ਸਮੇਂ ਤੋਂ ਕਰਦੇ ਆ ਰਹੇ ਉਸੇ ਤਰ੍ਹਾਂ ਹੀ ਹੋਣਿਆ ਆਪਣੀ ਮਰਜ਼ੀ ਦੇ ਨਾਲ ਹੁਣ ਝੋਨੇ ਦੀ ਫਸਲ ਤੇ ਆਂਦੇ 69 ਰੁਪਏ ਵਧਾਏ। 2300 ਰੁਪਏ ਪਿਛਲੀ ਵਾਰੀ 69 ਰੁਪਏ ਹੋਣ ਵਧਾਏ। ਜੋ 69 ਰੁਪਈਆਂ ਦਾ حساب ਲਾ ਲਓ। ਉਹ 3% ਵੀ ਨਹੀਂ ਬਣਦਾ। ਤੇ ਦੂਜੀਆਂ ਚੀਜ਼ਾਂ ਕਿੰਨੀਆਂ ਵਧੀਆਂ ਵਾਂ ਜਿਹੜੀਆਂ ਇਨਪੁਟਸ ਆ। ਜਿਹੜੀਆਂ ਕਿਸਾਨ ਖੇਤੀ ਬਾੜੀ ਚ ਲਾ ਰਿਹਾ। ਚਾਹੇ ਉਹ ਝੋਨੇ ਤੇ ਲਾ ਰਿਹਾ। ਤਾਂ ਤੇ ਚਾਹੇ ਉਹ ਦਾਲ ਤੇ ਚਾਹੇ ਉਹ ਕਪਾਹ ਤੇ ਚਾਹ ਜਿੰਨੀਆਂ ਵੀ ਮੱਕੀ ਜਾਂ ਜਿੰਨੀਆਂ ਵੀ ਫਸਲਾਂ ਹੋ ਰਿਆ ਸੋਨੀ ਦੀਆਂ ਬਾਜਰਾ ਜਵਾਰ ਦਾਣਾ ਉਹਨਾਂ ਤੇ ਜੋ ਵੀ ਉਹ ਲਾ ਰਿਆ ਉਹਨਾਂ ਉਹਨਾਂ ਦਾ ਜਿਹੜੀ ਇਨਪੁਟਸ ਆ ਜਿੰਨੇ ਲਾਗਤ ਖਰਚੇ ਵਧੇ ਆ ਜਿਤਨਾ ਬਾਜ਼ਾਰ ਦੀਆਂ ਚੀਜ਼ਾਂ ਦੇ ਰੇਟ ਵਧ ਰਹੇ ਆ ਜਿਹੜੀਆਂ ਖੇਤੀਬਾੜੀ ਚ ਲਾਗਤ ਖਰਚੇ ਲੱਗ ਰਹੇ ਉਹਨਾਂ ਦੇ ਰੇਟ ਵਧੇ ਆ ਡੀਜ਼ਲ ਪੈਟਰੋਲ ਦੇ ਰੇਟ ਵਧੇ ਆ ਪਿਛਲੇ 6 ਮਹੀਨਿਆਂ ਚ ਬਾਕੀ ਜਿਹੜੀਆਂ ਰੋਜ਼ ਮਰਾਂ ਦੀਆਂ ਚੀਜ਼ਾਂ ਉਹਨਾਂ ਦੇ ਰੇਟ ਵਧੇ ਆ ਦੁਵਾਈਆਂ ਦੇ ਰੇਟ ਵਧੇ ਆ ਉਹਨਾਂ ਨੂੰ ਖੁੱਲੀ ਛੋੜ ਦਿੱਤੀ ਹੋਈ ਉਧਰਲੇ ਬੰਨੇ ਕਾਰਪੋਰੇਟਾਂ ਨੂੰ ਬਾਕੀਆਂ ਨੂੰ ਤੇ ਇਧਰਲੇ ਬੰਨੇ ਕੀ ਆ 3% ਦਾ ਵਾਧਾ 2% ਦਾ ਵਾਧਾ 4% ਦਾ ਵਾਧਾ ਤੇ ਉਹ ਮੰਤਰੀ ਕੀ ਕਰ ਰਿਹਾ ਉਹ ਕਹਿੰਦਾ ਜੀ ਅਸੀਂ ਤੇ ਵੇਖੋ 50% ਦਾ ਵਾਧਾ ਕਰਤਾ ਕਿਸੇ ਨੂੰ 60% ਦਾ ਕਰਤਾ ਕੀ ਤਰਕੋ ਦਾ ਤਰਕ ਤੇ ਦਿਓ ਕਿਹੜੇ ਹਿਸਾਬ ਨਾਲ ਕੀਤਾ ਡਾਕਟਰ ਸੁਆਮੀ ਨਾਥਨ ਕਮਿਸ਼ਨ ਦੀ ਰਿਪੋਰਟ ਜਿਹੜੀ ਤੁਸੀਂ ਲਾਗੂ ਨਹੀਂ ਕਰ ਰਹੇ ਜਿਹੜੀ 2006 ਦੀ ਕੇਂਦਰ ਸਰਕਾਰ ਕੋ ਪਈ ਹੋਈ ਹੈ ਜਿਹੜਾ ਉਹਨਾਂ ਆਪ ਕਮਿਸ਼ਨ ਬਣਾਇਆ ਹੈਗਾ ਮਨਮੋਹਨ ਸੋਨੇ 2004 ਚ 8 ਸਾਲ ਉਹਨੇ ਲਾਗੂ ਨਹੀਂ ਕੀਤੀ ਜਿਹੜਾ ਮਨਮੋਹਨ ਸਵੰਦੇਆ ਬੜਾ ਵਧੀਆ ਸੀਗਾ ਬੜਾ ਉਹ ਜਿ ਜਿੰਨੇ ਬੜੀ ਜੀ ਦੇਸ਼ ਦੀ ਬੜੀ ਸੇਵਾ ਕੀਤੀ ਹੈ ਕੀ ਸੇਵਾ ਕੀਤੀ ਉਹਨੇ ਅਸਲ ਬੇੜੀਆਂ ਹੀ ਉਹ ਮਿਲ ਕੇ ਗਿਆ ਵਾ ਜਿਹੜਾ ਨਿੱਜੀ ਕਰਨਧਾਰੀ ਕਰਨ ਸਸਾਰੀ ਕਰਨ ਦੇ ਰਸਤੇ ਦੇ ਤੋਰ ਕੇ ਗਿਆ ਵਾ ਜਿਸ ਨੇ ਡਬਲਯੂਟੀਓ ਨਾਲ ਸਮਝੌਤੇ ਕੀਤੇ ਆ ਉਸੇ ਦੀ ਨੀਤੀ ਤੇ ਮੋਦੀ ਸਰਕਾਰ 2014 ਤੋਂ ਆਨਕੇ ਚੱਲ ਰਹੀ ਆ ਜਿਹਦੇ ਵਿੱਚ ਜਿਹੜਾ ਮਾੜਾ ਮੋਟਾ ਵੀ ਕਣਕ ਝੋਨੇ ਦੀ ਜਾਂ ਇੱਕ ਦੀ ਫਸਲ ਹੋਰ ਜੀ ਐਮ ਐਸ ਪੀ ਦਾ ਮਾੜਾ ਮੋਟਾ ਖਰੀਦਦੇ ਉਹ ਵੀ ਉਹ ਵੀ ਖਰੀਦ ਬੰਦ ਕਰਨੀ ਆ ਕਾਰਪੋਰੇਟ ਦੇ ਹਵਾਲੇ ਕਰਨਾ ਮੰਡੀ ਖੇਤੀਬਾੜੀ ਜਿਹੜੀ ਖੇਤੀਬਾੜੀ ਮੰਡੀ ਆ ਖੇਤੀ ਮੰਡੀ ਆ ਉਹ ਪ੍ਰਾਈਵੇਟ ਪਲੇਅਰਾਂ ਦੇ ਹਵਾਲੇ ਕਰਨੀਆਂ ਡਾਨੀਆਂ ਬਾਨੀਆਂ ਦੇ ਹੋਰ ਉਧਰ ਹੀ ਲੱਗੀ ਹੋਈ ਆ ਸਰਕਾਰ ਜਿਹੜਾ ਕੌਮੀ ਖੇਤੀ ਮੰਡੀ ਨੀਤੀ ਵਾਲਾ ਉਖੜਾ ਲੈ ਕੇ ਆਏ ਹੋਏ ਆ ਇਹ ਸਲੇਹੀ ਜੋ ਵੀ ਆ ਇਨਾਨ ਨੇ ਇਨਾਨ ਨੇ ਆ ਰੇਟਾਂ 'ਚ ਵਾਅਦਾ ਕੀਤਾ ਉਹ ਡਾਕਟਰ ਸੁਆਮੀ ਰਣਕਮਿੰਦੀ ਜਿਹੜੀ ਰਿਪੋਰਟ ਆ ਉਹਦੇ ਮੁਤਾਬਕ ਕਿਤੇ ਨਹੀਂ ਠਹਿਰਦਾ ਉਹਦੇ ਵਿੱਚ ਕੀ ਲਿਖਿਆ ਆ ਉਹਦੇ ਵਿੱਚ ਲਿਖਿਆ ਵੀ ਜਿਹੜੀ ਵੀ ਫਸਲ ਕਿਸਾਨ ਬੀਜਦਾ ਜਦੋਂ ਉਹਦਾ ਭਾਅ ਬੰਨਣਾ ਵਾ ਉਹਦਾ ਲਾਗਤ ਖਰਚਾ ਬੀਜਣ ਤੋਂ ਵੱਢਣ ਤੱਕ ਗਿਣ ਕੇ ਤੇ ਉਹਦਾ ਜਿੰਨਾ ਵੀ ਲਾਗਤ ਜੋ ਵੀ ਚੀਜ਼ਾਂ ਦੀ ਉਹਦੀ ਜੋ ਵੀ ਚੀਜ਼ਾਂ ਵਰਤਦਾ ਉਹ ਸਾਰਿਆਂ ਦਾ ਲਾਗਤ ਖਰਚਾ ਗਿਣਨਾ ਵਾ ਉਦੇ ਉੱਤੇ ਸੀ2 ਪਲੱਸ 50 ਨਾਲ 50% ਦਾ ਜਿਹੜਾ ਮੁਨਾਫਾ ਜੋੜ ਕੇ ਫੇਰ ਭਾਅ ਦੇ ਐਲਾਨ ਕਰਨੇ ਆ ਸੀ2 ਪਲੱਸ 50 ਨਾਲ ਉਹਦੇ ਵਿੱਚ ਕੀ ਜ਼ਮੀਨ ਦਾ ਠੇਕਾ ਜਿਹੜਾ ਠੇਕਾ ਜੋ ਅੱਜ ਚੱਲਦਾ ਜਿ ਤਰ੍ਹਾਂ 70000 60000 75000 80000 ਕਿੱਲੇ ਦਾ ਠੇਕਾ ਤੇ ਕਿਸਾਨ ਦੀ ਜਿਹੜਾ ਵੀ ਕਿਸਾਨ ਮਜ਼ਦੂਰ ਖੇਤ ਚ ਕੰਮ ਕਰ ਰਿਹਾ ਉਹਦਾ ਸਾਰਾ ਪਰਿਵਾਰ ਕਰ ਰਿਹਾ ਉਹਦੀ ਪੂਰੀ ਲੇਬਰ ਇਤਨਾ ਹੀ ਬਾਕੀ ਚੀਜ਼ਾਂ ਜੋ ਵਰਤ ਰਿਹਾ ਤੂੰ ਦੇ ਉੱਤੇ 50% ਮਰਾ ਪਾ ਕੀ ਉਹ ਕੋਈ ਫਾਰਮੂਲਾ ਲਾਇਆ ਆਪਾਂ ਜਿਹੜੇ ਹਿਸਾਬ ਨਾਲ 50% ਦੀ ਗੱਲ ਕਰ ਰਹੇ ਤੁਸੀਂ ਕੋਈ ਝੂਠ ਮਾਰ ਰਹਿ ਜੇ ਇਸ ਲਈ ਜੋ ਕੇਂਦਰ ਸਰਕਾਰ ਵੱਲੋਂ ਇਹ ਭਾਅ ਲਾਣੇ ਗਏ ਆ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਪੂਰੀ ਤਰ੍ਹਾਂ ਰੱਦ ਕਰਦੇ ਆ ਤੇ ਸਾਰੇ ਪੰਜਾਬ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਉੱਠਣ ਦੀ ਅਪੀਲ ਕਰਦੇ ਆ ਕਿ ਜਿਹੜੇ ਤੁਸੀਂ ਇਹ ਖੇਤੀਬਾੜੀ ਤੰਦਾ ਕਰ ਰਹੇ ਜੋ ਜੋ ਫਸਲਾਂ ਬੀਜ ਰਹੇ ਜੋ ਇਹ ਤੁਹਾਡੇ ਤੇ ਕੱਡੇ ਕਰਜ਼ੇ ਚਾੜਨ ਦਾ ਕੰਮ ਕਰ ਰਹੀਆਂ ਵਾ ਜੋ ਵੀ ਇੱਕ ਗੋਇ ਕਾਰਪੋਰੇਟ ਦਾ ਖੇਤੀ ਕਾਰਪੋਰੇਟ ਦਾ ਏਜੰਡਾ ਲੈ ਕੇ ਆਏ ਆ ਖੇਤੀ ਜਿਹੜਾ ਆਂਦੇ ਨਾ ਖੇਤੀ ਖੇਤੀ ਮਾਡਲ ਇਹਦਾ ਖੇਤੀ ਖੇਤੀ ਕਾਰਪੋਰੇਟ ਖੇਤੀ ਮਾਡਲ ਹੈ ਜਿਹੜਾ ਉਹ ਤੁਹਾਡਾ ਯਾੜਾ ਵਾ ਤੁਹਾਨੂੰ ਜ਼ਮੀਨਾਂ ਤੋਂ ਪਾਸੇ ਕਰਨ ਵਾਲਾ ਵਾ ਇਹ ਲਈ ਹੋਣ ਤੇ ਸਦੀ ਲੜਾਈ ਹੈ ਉਧਰ ਲਈ ਬਾਹਰ ਆਓ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਆ ਤੁਹਾਡੇ जख्मਾਂ ਤੇ ਹੁਣ ਲੂਣ ਪੁੱਕਿਆ ਵਾ ਕੀ ਇਹਦੇ ਨਾਲ ਸਰਵਾਈਵ ਕਰ ਜਾਓਗੇ ਕਰਜ਼ਾ ਚੜਿਆ ਪਿਆ ਵਾ ਹੁਣ ਤੇ ਕਰਜ਼ੇ ਵਾਲਾ ਵੀ ਇਹਨਾਂ 2018 ਤੋਂ 19 ਤੋਂ ਉਹਦੇ ਅੰਕੜੇ ਲੈਣੇ ਵੀ ਬੰਦ ਕਰਤੇ ਆ ਕਿ ਉਹ ਕਿੰਨੇ ਕਿਸਾਨ ਮਰ ਰਹੇ ਆ ਮਹਾਰਾਸ਼ਟਰ ਚ ਕਿੰਨੇ ਮੱਧ ਆਪਣੇ ਬਾ ਮੱਧ ਪ੍ਰਦੇਸ਼ ਚ ਕਿੰਨੇ ਆਂਧਰਾ ਚ ਕਿੰਨੇ ਕਰਨਾਟਕ ਚ ਕਿੰਨੇ ਪੰਜਾਬ ਚ ਕਿੰਨੇ ਹਰਿਆਣਾ ਚ ਬਾਕੀ ਸੂਬਿਆਂ ਚ ਯੂਪੀ ਚ ਉਹਦੇ ਅੰਕੜੇ ਕਿੱਥੇ ਆ ਕੋਈ ਅੰਕੜੇ ਲੈਣੇ ਬੰਦ ਕਰਤੇ ਵੀ ਹੁੰਦੇ ਮਰੋ ਇਹ ਜਾਨਵਰ ਆ ਮਰਨਦੇ ਹੋ ਇਹਨਾਂ ਨੂੰ ਅੱਜ ਹਿੰਦੋਸਤ ਹਿੰਦੁਸਤਾਨ ਦੇ ਕਿਸਾਨਾਂ ਸਿਰ ਕੋਈ 18 ਲੱਖ ਕਰੋੜ ਤੋਂ ਵੱਧਾ ਕਰ ਜਾਵਾ ਪੰਜਾਬ ਸਰ 1 ਲੱਖ ਕਰੋੜ ਤੋਂ ਵੱਧ ਕਿਸਾਨਾਂ ਸਰ ਕਰਜਾ ਵਾ ਕੀ ਉਹ ਕਰਜ਼ੇ ਨੂੰ ਖਤਮ ਕਰਨ ਦੀ ਕੋ ਗੱਲ ਕਰ ਰਹੇ ਤੁਸੀਂ ਡਾਕਟਰ ਸੁਮਿੰਨਾਥਨ ਦੀ ટીਡੀ ਰਿਪੋਰਟ ਵਿੱਚ ਲਿਖਿਆ ਹੋਇਆ ਵਾ ਕਿ ਸਾਰੇ ਕਿਸਾਨਾਂ ਦੇ ਕਰਜ਼ੇ ਲਕੀਰ ਮਾਰੋ ਤੇ ਗਾਂ ਫਤਲਾ ਦੇ ਪਾਸ ਸੀਟੂ ਪਲਸ 50 ਨਾ ਦਿਓ ਕਿ ਗਾਂ ਫਤਲਾ ਗਾਂ ਕਿਸਾਨਾਂ ਦੇ ਕਰਜ਼ਾ ਨਾ ਚੜੇ ਉਹ ਕਰਜ਼ੇ ਬਾਰੇ ਕੀ ਕਰ ਰਹੇ ਜੀ ਸਾਢੇ 4 ਲੱਖ ਤੋਂ ਵੱਧ ਕਿਸਾਨ ਹਿੰਦੁਸਤਾਨ ਚ ਖੁਦਕੁਸ਼ੀ ਕਰ ਗਿਆ ਰੋਜ਼ ਰੋਜ਼ ਜਿਹੜੇ ਪੰਜਾਬ 'ਚ 3-4 ਕਿਸਾਨ ਖੁਦਕੁਸ਼ੀ ਕਰ ਰਿਹਾ। ਹਿੰਦੁਸਤਾਨ 'ਚ 115 ਕਿਸਾਨ ਖੁਦਕੁਸ਼ੀ ਕਰ ਰਹੇ ਰੋਜ਼। ਆ ਮਾਹਰਾ ਮਹਾਰਾਟਰ 'ਚ 1 ਸਾਲ ਦੇ ਵਿੱਚ ਆ 11000 ਕਿਸਾਨਾਂ ਨੇ ਖੁਦਕੁਸ਼ੀਆ ਕੀਤੀਆਂ ਜਾਂ। ਕੀ ਆਪਾਂ ਨੂੰ ਦੇਖ ਨਹੀਂ ਰਹੀਆਂ? ਇਹ ਕਿਉਂ ਕਰ ਰਿਹਾ ਫਿਰ? ਜੇ ਤੁਸੀਂ ਬਰੇਟ ਰੇਡ ਫਤਲਾਉਂਦੇ ਠੀਕ ਦੇ ਰਿਹਾ ਜੋ। ਇਸ ਲਈ ਇਸ ਲਈ ਪੰਜਾਬ ਤੇ ਦੇਸ਼ ਦੇ ਕਿਸਾਨਾਂ ਨੂੰ ਇਹ ਸਮਝ ਲੈਣਾ ਚਾਹੀਦਾ। ਕੇਂਦਰ ਸਰਕਾਰ ਤੁਹਾਡੀ ਬੈਰੀ ਆ। ਪੰਜਾਬ ਸਰਕਾਰ ਤੁਹਾਡੀ ਬੈਰੀ ਆ। ਇਹ ਕਾਰਪੋਰੇਟ ਦੇ ਏਜੰਡੇ ਦੇ ਕੰਮ ਕਰ ਰਹੇ ਆ। ਉਹਨਾਂ ਦੇ ਸੇਵਾਦਾਰ ਬਣ ਕੇ ਕੰਮ ਕਰ ਰਹੇ ਆ। ਇਸ ਲਈ ਇਹ ਜੋ ਭਾਵਾਂ ਦਾ ਇਹਨਾਂ ਨੇ ਐਲਾਨ ਕੀਤਾ ਵਾ ਦਾਲਾਂ ਦਾ ਤੇਲ ਬੀਜਾਂ ਦਾ ਜਾਂ ਚੋਨੇ ਦੇ ਵਿੱਚ 70 ਰੁਪਏ ਵਧਾਏ ਆ ਇਹ ਸਾਰੇ ਕਸੇ ਨੂੰ ਅਸੀਂ ਰੱਦ ਕਰਦੇ ਆ ਤੇ ਅਸੀਂ ਮੰਗ ਕਰਦੇ ਆ ਕਿ ਐਮਐਸਪੀ ਦੀ ਗਾਰੰਟੀ ਦਾ ਕਾਨੂੰਨ ਬਣਾਇਆ ਜਾਵੇ ਸੀਟੂ ਪਲੱਸ 50 ਨਾਲ ਕਿਸਾਨਾਂ ਨੂੰ ਪਾ ਦਿੱਤੇ ਜਾਣ ਇਹਦੋਂ ਥੱਲੇ ਸਾਨੂੰ ਕੋਈ ਵਾਰਾ ਨਹੀਂ ਖਾਂਦਾ ਅਸੀਂ ਆਪਣੀ ਲੜਾਈ ਤੇਜ਼ ਕਰਾਂਗੇ ਲੜਾਈ ਸਾਡੀ ਯਾਰੀ ਆ ਅਸੀਂ ਆਪਣੀ ਹੋਣ